ਮਾਨਯੋਗ ਸਤਿਕਾਰਯੋਗ ਭਾਈ ਸਾਹਿਬ ਜਥੇਦਾਰ ਸਾਹਿਬ ਹਰਪਾਲ ਸਿੰਘ ਜੀ, ਜਥੇਦਾਰ ਸਾਹਿਬ ਗੁਰੂ ਦੀਆਂ ਲਾਡਲੀਆਂ ਫੌਜ ਦਸ਼ਮੇਸ਼ ਤਰਨਾ ਦਲ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਫੌਜਾਂ ਵੱਲੋਂ ਮਾਇਆ ਹੀ ਮਹਾਰਾਜ ਚੜ੍ਹਦੀਆਂ ਕਲਾ ਕਰਨਾ ਸਾਰੇ ਰੰਗਰੇਟੇ ਗੁਰੂ ਕੇ ਬੇਟੇ। ਜਿਹੜੇ ਗੁਰਮੁਖ ਨੇ ਉਹ, ਜਿਹੜੇ ਗੁਰਮੁਖ ਨੇ। ਗੁਰੂ ਪਿਆਰਿਓ, ਮੇਰੀਆਂ ਬੰਦੇ।
ਹਾਂਜੀ, ਮਾਰ ਲਓ, ਮਾਰ ਲਓ, ਮਾਰ ਲਓ ਵੀਡੀਓ ਅੱਜ ਦੀ ਜਾਨ।
ਮੇਰੇ ਸਤਿਕਾਰਯੋਗ ਮਾਨਯੋਗ ਗੁਰੂ ਘਰ ਦੇ ਪ੍ਰੀਤਵਾਨ ਸੇਵਾਦਾਰ ਸਿੰਘ ਸਾਹਿਬ ਜਥੇਦਾਰ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਜਤੇ ਤੋਂ ਜੀਵਨ ਸਿੰਘ ਬਣੇਗਾ, ਤੈਨੂੰ ਲੋਕ ਕਦੇ ਨਾ ਭੁੱਲਣਗੇ। ਜਤੇ ਤੋਂ ਜੀਵਨ ਸਿੰਘ ਬਣੇ, ਨੀਲੇ ਦੇ ਨਿਸ਼ਾਨ ਕੇਸਰੀ ਵਿੱਚ ਜਹਾਨ ਦੇ ਝੁੱਲਣਗੇ। ਨੀਲੇ ਦੇ ਨਿਸ਼ਾਨ ਕੇਸਰੀ ਵਿੱਚ ਜਹਾਨ ਦੇ ਝੁੱਲਣਗੇ। ਪੈਣੀ ਬਾਸਰ ਕੇ ਵਾਲੇ ਮੁਖਤਿਆਰ, ਬਾਸਰ ਕੇ ਵਾਲੇ ਮੁਖਤਾਰ, ਗੁਮਾਨਪੁਰੀ ਸੱਚ ਗਾਇਆ, ਰੰਗਰੇਟਾ ਗੁਰ ਕਾ ਬੇਟਾ।
ਪ੍ਰੋਗਰਾਮ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਟ ਖਾਲਸਾ ਆਬਾਦੀ ਦੇ ਵਿੱਚ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਜਥੇਦਾਰ ਹਰਪਾਲ ਸਿੰਘ ਜੀ ਕੋਟ ਖਾਲਸਾ ਵੱਲੋਂ ਮਨਾਇਆ ਜਾ ਰਿਹਾ, ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ। ਜਿੱਥੇ ਪਹੁੰਚ ਰਹੇ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਦਾਸ ਜਸਵੀਰ ਸਿੰਘ ਖਾਲਸਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, ਸਾਡੇ ਨਾਲ ਜਥੇਦਾਰ ਹਰਪਾਲ ਸਿੰਘ ਜੀ, ਜਥੇਦਾਰ ਸਾਹਿਬ, ਹੋਰ ਵੀ ਸਾਡੇ ਜਥੇਦਾਰ ਸਾਹਿਬ, ਸਾਰਿਆਂ ਨੇ ਆਣ ਕੇ ਹਾਜ਼ਰੀ ਲਵਾਈ ਆ। ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸਾਧ ਸੰਗਤ ਨੂੰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿਨ੍ਹਾਂ ਨੇ ਪ੍ਰੋਗਰਾਮ ਕੀਤਾ, ਦਾਸ ਨੂੰ ਇੱਥੇ ਹਾਜ਼ਰੀ ਭਰਨ ਲਈ ਆਮੰਤਰਣ ਦਿੱਤਾ, ਹਾਜ਼ਰੀ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ,
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਗੁਰੂ ਮਹਾਰਾਜ ਜੀ ਦੇ ਜਸ ਕਰਨਗੇ।
ਜਥੇਦਾਰ ਜੀ ਦਸ਼ਮੇਸ਼ ਤਰਨਾ ਦਲ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਤੇਰਾ ਸਭ ਘੋੜਸਵਾਰ ਦੇ ਮਿਸਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਜੋ ਸਾਰੇ ਨਗਰਾਂ ਵਿੱਚ ਉਪਰਾਲਾ ਕਰਕੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ 368ਵਾਂ ਜੋ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਵਾ, ਜੋ ਕਿ ਕੋਟ ਖਾਲਸਾ ਵਿੱਚ ਇਸ ਵੇਲੇ ਫੌਜਾਂ ਪਹੁੰਚੀਆਂ ਨੇ।
ਵਾਹਿਗੁਰੂ ਜੀ ਦੀ ਸ਼ੋਭਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ 15 ਮਿੰਟ ਦਾ 15 ਮਿੰਟ।
ਹਰਪਾਲ ਸਿੰਘ ਸਾਡੇ ਵੀਰ ਨੇ ਬਹੁਤ ਤਗੜਾ ਉਪਰਾਲਾ ਕਰਕੇ, ਨਗਰ ਦੀ ਸਮੂਹ ਸਾਧ ਸੰਗਤ ਨੇ ਉਪਰਾਲਾ ਕਰਕੇ, ਸਾਡੇ ਵੀਰ ਜੀ ਜਥੇਦਾਰ ਲੱਖਾ ਸਿੰਘ ਜੀ, ਜਥੇਦਾਰ ਜੱਸਾ ਸਿੰਘ ਜੀ, ਜਥੇਦਾਰ ਜਸਬੀਰ ਸਿੰਘ ਜੀ, ਹੋਰ ਵੀ ਫੌਜਾਂ ਪਹੁੰਚੀਆਂ ਨੇ ਬਾਬਾ ਜੀਵਨ ਸਿੰਘ ਦੀ ਸ਼ਰਧਾਂਜਲੀ ਦੇ ਫੁੱਲ ਭੇਟਾ ਕਰਨ ਵਾਸਤੇ। ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਉਹ ਕੌਮ ਮਹਾਨ ਹੁੰਦੀ ਹੈ ਜਿਹੜੀ ਕੌਮ ਵਿੱਚੋਂ ਯੋਧੇ ਉੱਠ ਕੇ ਅੱਗੇ ਨਾਮ ਰੋਸ਼ਨ ਕਰਦੇ ਆ।
ਵਾਹਿਗੁਰੂ ਜੀ, ਵਾਹਿਗੁਰੂ ਜੀ,
ਉਹ ਧੰਨ ਆ ਮਾਵਾਂ ਜਿਨ੍ਹਾਂ ਦੇ ਬੱਚੇ ਉੱਠ ਕੇ ਪੰਥ ਦੇ ਵਿੱਚ ਸੇਵਾ ਕਰਕੇ ਤੇ ਪੰਥ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਉਪਰਾਲਾ ਕਰਕੇ ਸੇਵਾ ਲੈਂਦੇ ਨੇ, ਕਿਉਂਕਿ ਇਹ ਪੋਥੀਆਂ ਨਹੀਂ, ਸੇਵਾ ਵਾ।
ਵਾਹਿਗੁਰੂ ਜੀ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਮਹਾਰਾਜ ਗੁਰੂ ਨਾਨਕ ਜੀ ਕਹਿੰਦੇ ਨੇ,
ਬਾਬਾ ਜੀਵਨ ਸਿੰਘ ਜੀ, ਪਿਤਾ ਜੀ ਸਦਾਨੰਦ, ਮਾਤਾ ਪ੍ਰੇਮੋ, ਜੋ ਕਿ ਪਟਨਾ ਸਾਹਿਬ ਵਿੱਚ ਜਨਮ ਧਾਰਿਆ।
ਜੇ ਸਪੁੱਤ ਹੋਣ ਤੇ ਆ ਵੱਡਿਆਂ ਦੀਆਂ ਬਰਸੀਆਂ ਮੇਲੇ ਮਨਾਏ ਜਾਂਦੇ ਨੇ, ਜੇ ਸਪੁੱਤ ਹੋਣ ਤੇ।
ਪ੍ਰਕਾਸ਼ ਦਿਹਾੜਾ ਜਿਹੜਾ ਪਟਨਾ ਸਾਹਿਬ ਤੋਂ ਸ਼ੁਰੂ ਹੁੰਦਾ ਹੈ, ਕਲਗੀਧਰ ਸਾਹਿਬ ਦਾ ਵੀ ਪਟਨਾ ਸਾਹਿਬ ਜਨਮ ਹੋਇਆ ਤੇ ਬਾਬਾ ਜੀਵਨ ਸਿੰਘ ਜੀ ਦਾ ਪਟਨਾ ਸਾਹਿਬ ਵਿੱਚ ਜਨਮ ਹੋਇਆ।
ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਵੱਡੇ ਕੀਆਂ ਵਡਿਆਈਆਂ, ਕਿ ਕਹਿਣਾ ਕਹਿ ਨਾ ਜਾਏ।
ਜਿਹੜਾ ਪਿਛਲਾ ਪਿਛੋਕੜ ਹੈ ਉਹ ਗੱਗੋਮਾਹਲ ਤੋਂ ਚੱਲਦਾ ਹੈ। ਔਰ ਬਾਬਾ ਜੀ ਦੇ ਚਾਰ ਪੁੱਤਰ ਹਨ, ਭਾਈ ਕਲਿਆਣ ਸਿੰਘ, ਭਾਈ ਹਰਦਿਆਲ ਸਿੰਘ, ਭਾਈ ਸੁੱਖਾ ਸਿੰਘ, ਭਾਈ ਸਾਹਿਬ ਸਿੰਘ।
ਗਜਾਓ ਫਤਿਹ, ਪਾਓ ਫਤਿਹ। ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ।
ਔਰ ਮਾਤਾ ਬਹੁਤ ਤਗੜੀ ਪਾਵਰ ਆ ਕਿ ਜਿਹੜੀ ਬਾਬਾ ਜੀਵਨ ਸਿੰਘ ਨੇ ਸਾਨੂੰ ਮਹਾਨ ਹਸਤੀ, ਮਹਾਨ ਗੱਦੀ, ਮਹਾਨ ਪਦਵੀ 2500 ਮਜ਼੍ਹਬ ਦਾ ਤੱਕਾ ਮਜ਼ਹਬ ਨੂੰ ਆਪਣੇ ਧਰਮ ਵਿੱਚ ਕਮਾ ਕੇ ਗੁਰਸਿੱਖੀ ਦਾ ਪੂਰਾ ਲੈ ਗਏ ਆ।
15 ਮਿੰਟ ਮੈਨੂੰ ਟਾਈਮ ਮਿਲਿਆ ਤੇ ਮੈਂ 15 ਮਿੰਟ ਟਾਈਮ ਫਤਿਹ ਨਾ ਬੁਲਾਈ ਜਾਵਾਂ, ਭਲਾ ਤੁਸੀਂ ਬੋਲੋ ਹੀ ਨਾ ਤੇ ਟਾਈਮ ਮੁੱਕ ਜੇ। ਇੱਕੇ ਮੇਰੇ ਟਾਈਮ ਤੇ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ ਕਿ ਜਿਹੜਾ ਬਾਬਾ ਜੀਵਨ ਸਿੰਘ ਨੇ ਸਾਨੂੰ ਜਨਮ ਦੇ ਗਏ ਆ ਤੇ ਸਾਨੂੰ ਅੱਜ ਜੀਣ ਦਾ ਜਿਹੜਾ ਸੰਬੰਧ ਹੈ, ਸਾਨੂੰ ਬਾਣੀ ਬਾਣੇ ਦੇ ਧਾਰਨਾ ਗੁਰਸਿੱਖੀ ਨਾਲ ਕੋਟ ਕੋਟ ਧੰਨਵਾਦ ਹੈ ਜੈ ਬਾਬਾ ਕਰਮ ਸਿੰਘ ਜੀ, ਕਿਉਂਕਿ ਸਜੇ ਉਹਨਾਂ ਨੇ ਫੌਜਾਂ ਨੂੰ ਕਿਹਾ ਵੀ ਹਾਜ਼ਰੀ ਲਾ ਦਿਓ, ਬਾਕੀ ਸਾਰੇ ਉਹਨਾਂ ਦੇ ਭੇਜੇ ਹੋਏ ਆ, ਸਾਰੀਆਂ ਫੌਜਾਂ ਉਹਨਾਂ ਦੀਆਂ ਆਈਆਂ, ਕਿਉਂਕਿ ਜਿਹੜੇ ਮੁਖੀ ਹੁੰਦੇ ਆ ਸਾਰੀ ਫੌਜ ਉਹਨਾਂ ਦੇ ਹੁੰਦੀ, ਪਹੁੰਚਣ ਨਾ ਪਹੁੰਚਣ ਸਾਡੇ ਨਾਲ ਹੀ ਆ, ਕਿਉਂਕਿ ਹਾਜ਼ਰੀ ਉਹਨਾਂ ਦੀ ਲੱਗਣ ਦੀ, ਉਹਨਾਂ ਦੇ ਭੈਣ ਜਿਹੜੀ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਨ੍ਹਾਂ ਨੇ ਲੰਗਰ ਨਹੀਂ ਛਕਿਆ ਉਹ ਛਕੋ, ਤੇ ਜਿਨ੍ਹਾਂ ਛਕ ਲਿਆ ਉਹ ਇੱਥੇ ਆ ਕੇ ਬਹਿ ਜਾਓ। ਸਾਲ ਬਾਅਦ ਅਸੀਂ ਆਉਂਦੇ ਆ ਤੇ ਬਾਬਾ ਜੀਵਨ ਸਿੰਘ ਦਾ ਮੇਲਾ ਵੇਖਣ ਵਾਸਤੇ ਆਉਂਦੇ ਆ, ਤੇ ਜਦੋਂ ਮੈਨੂੰ ਟਾਈਮ ਮਿਲਦਾ ਉਹਨਾਂ ਚਿਰ ਨੂੰ ਸਾਰੇ ਉੱਠ ਕੇ ਚਲੇ ਜਾਂਦੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਨਹੀਂ ਚਾਹੀਦਾ।
ਬਾਬਾ ਜੀ, ਮੇਲਾ ਤੇ ਵੇਖ ਕੇ ਜਾਂਦੇ ਜੇ ਨਾ ਤੁਸੀਂ।
ਸਾਡਾ ਤਰ੍ਹਾਂ ਸਾਰਾ ਚੱਲ ਰਿਹਾ।
ਹਾਂਜੀ, ਤੇ ਬੜੇ ਪਿਆਰ ਨਾਲ ਗੁਰੂ ਪਿਆਰਿਓ, ਆਓ ਸੁਣੋ ਬਾਬਾ ਜੀਵਨ ਸਿੰਘ ਰੰਗਰੇਜਿਆਂ ਦਾ ਇਤਿਹਾਸ।
ਇਹ ਬੇਨਤੀ ਆ ਸਾਰੀ ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖੇ। ਉਪਦੇਸ਼ ਆ ਵੀ ਗੁਰਸਿੱਖੀ ਦੀ ਭਾਵਨਾ ਲਓ, ਬਾਣੀ ਬਾਣੇ ਦੇ ਧਾਰਨੀ ਹੋ, ਗੁਰਸਿੱਖੀ ਮੱਤ ਨਾਲ ਜੁੜੋ, ਆਪਣੇ ਆਪ ਨੂੰ ਪਹਿਚਾਨੋ, ਆਪਣੇ ਆਪ ਦੀ ਪਹਿਚਾਣ ਕਰੋ ਵੀ ਕੌਣ ਹੈ, ਕੀ ਬਣ ਕੇ ਰਹਿ ਗਏ।
15 ਮਿੰਟ ਬੋਲ ਕੇ ਤੇ ਅਸੀਂ ਫਤਿਹ ਬੁਲਾਵਾਂਗੇ। ਹੱਥ ਸੰਤ ਸਾਊਂਡ, ਕਿਆ ਬਾਤ, ਵਾਹਿਗੁਰੂ ਭਲਾ ਕਰੇ।
ਬੇਨਤੀਆਂ ਕਰਿਓ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਸੁਣੋ ਬੜੇ ਪਿਆਰ ਨਾਲ
ਜੈਕਾਰੇ ਜਾਵੇ, ਨਿਹਾਲੋ ਜਾਵੇ, ਬਾਬਾ ਜੀਵਨ ਸਿੰਘ ਸਾਹਿਬ ਦੇ ਚਰਨਾਂ ਨੂੰ ਭਾਵੇ।
ਬਾਬਾ ਜੀਵਨ ਸਿੰਘ ਦੀ ਵਾਰ।
ਮੈਂ ਜਥੇਦਾਰ ਹਰਪਾਲ ਸਿੰਘ ਕੋਟ ਖਾਲਸਾ, ਗੁਰਦੁਆਰਾ ਬਾਬਾ ਜੀਵਨ ਸਿੰਘ ਕੋਟ ਖਾਲਸਾ ਤੋਂ, ਜੋ ਕਿ ਬਹੁਤ ਹੀ ਪੁਰਾਣਾ ਇੱਥੋਂ ਜਾਣੀ ਕਿ ਜਨਮ ਦਿਹਾੜਾ ਬਾਬਾ ਜੀਵਨ ਸਿੰਘ ਦਾ ਮਨਾ ਰਹੇ ਆ।
ਨਾਲ ਭਾਈ ਭਾਈ ਜੈਤਾ ਹੈ।
ਇੱਥੇ ਆਈਆਂ ਵੱਖ-ਵੱਖ ਜਥੇਦਾਰ ਬਾਬਾ ਮੇਡੀ, ਉਹਨਾਂ ਵੱਲੋਂ ਜਾਣੀ ਕਿ ਅਸੀਂ ਹਾਜ਼ਰੀ ਭਰੀ ਆ। ਦਾਸ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਸਰੂਪ ਹੈ ਬਾਣੀ ਦੇ। ਗੁਰੂ ਪਿਆਰਿਓ, 57 ਸਰੂਪ। ਆਓ ਜੀ, ਭਾਈ ਜੈਤਾ ਜੀ 322 ਕਿਲੋਮੀਟਰ ਦਾ ਲੱਗੇ ਪਹਿਰਿਆਂ ਚੋਂ ਔਰੰਗਜ਼ੇਬ ਨੇ ਆਖਿਆ ਸੀ ਕਿ ਕੋਈ ਆਪਣੇ ਗੁਰੂ ਦਾ ਸੀਸ ਚੁੱਕ ਕੇ ਵਿਖਾਵੇ। ਲਲਕਾਰ ਮਾਰੀ ਸੀ ਤੇ ਮਾਵਾਂ ਪੁੱਤ ਨਹੀਂ ਸੀ ਸੰਭਾਲਦੀਆਂ, ਤੇ ਬਾਬਾ ਭਾਈ ਜੈਤੇ ਨੇ ਸੀਸ ਲਿਆ ਕੇ ਦੱਸਿਆ ਵਾ ਗੁਰੂ ਦੀ ਓਟ ਨਾਲ। ਤੇ ਉਸ ਵੇਲੇ ਦਾ ਵਾਤਾਵਰਨ ਕਿਹੜਾ ਕਿਹੜਾ ਵਚਨ ਦਸਵੇਂ ਪਾਤਸ਼ਾਹ ਨੇ ਭਾਈ ਜੈਤੇ ਨਾਲ ਕੀਤਾ, ਪੇਸ਼ ਕਰ ਰਹੇ ਨੇ ਮੁਖਤਾਰ ਸਿੰਘ ਗੁਮਾਨਪੁਰਾ।
ਸਾਰੀ ਕਮੇਟੀ, ਸਮੂਹ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਸੱਜਣ ਪਹੁੰਚੇ ਆ ਤੇ ਬਹੁਤ ਬਹੁਤ ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਧੰਨਵਾਦ ਕਰ ਦੋ ਬਸ।
ਭਾਈ ਜੈਤੇ ਨੇ 322 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਦਿੱਲੀ ਚਾਂਦਨੀ ਚੌਂਕ ਤੋਂ।
ਪਹਿਲਾ ਨਾਮ ਦੱਸ।